ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ, ਸੰਦੀਪ ਕਲੈਕਸ਼ਨ ਹੁਸ਼ਿਆਰਪੁਰ ਦੀ ਨਵੀਂ ਵੀਡੀਓ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼ਾਪ ਦੇ ਉੱਤੇ ਸਟਾਕ ਕਲੀਅਰੈਂਸ ਸੇਲ ਚੱਲ ਰਹੀ ਹੈ। ਜਿਨ੍ਹਾਂ ਨੇ ਵਿਜ਼ਿਟ ਕਰਕੇ ਸੂਟ ਲੈਣੇ ਆ ਜੀ, ਮੋਸਟ welcome ਆ, ਵਿਜ਼ਿਟ ਕਰਕੇ ਸੂਟ ਲੈ ਸਕਦੇ ਆ। ਜਿਨ੍ਹਾਂ ਨੇ ਆਨਲਾਈਨ ਲੈਣੇ ਆ, ਉਹਨਾਂ ਵਾਸਤੇ ਅੱਜ ਤੁਹਾਨੂੰ ਪ੍ਰੀਮੀਅਮ ਕਾਟਨ ਦੀ ਕਲੈਕਸ਼ਨ ਮੈਂ ਦਿਖਾਉਂਗੀ। 999 ਸੂਟ ਹਰੇਕ ਦਾ ਰੇਟ ਰਹੂਗਾ, ਸ਼ਿਪਿੰਗ ਐਕਸਟਰਾ ਰਹੂਗੀ ਜੀ 50 ਰੁਪੀਸ। ਪੂਰੇ ਇੰਡੀਆ ਦੇ ਵਿੱਚ ਜਿੱਥੇ ਵੀ ਤੁਸੀਂ ਬੈਠੇ ਆ, ਸ਼ਿਪਿੰਗ ਐਕਸਟਰਾ ਰਹੂਗੀ, ਕਿਉਂਕਿ ਆਪਾਂ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਕਾਫੀ ਸੂਟ ਅੱਜ ਤੁਹਾਨੂੰ ਦਿਖਾਣੇ ਆ। ਸਾਰੇ ਵਧੀਆ ਬ੍ਰਾਂਡਡ ਸੂਟ ਰਹਿਣਗੇ, ਸਿੰਗਲ ਸਿੰਗਲ ਸੂਟ ਰਹੂਗੇ ਜੀ ਮੇਰੇ ਕੋਲ ਤੇ ਲੁੱਕ ਬਹੁਤ ਸੋਹਣੀ, ਪ੍ਰੀਮੀਅਮ ਕੁਆਲਿਟੀਆਂ ਰਹਿਣਗੀਆਂ, ਠੀਕ ਹੈ ਜੀ। 12, 15, 18, 1800 ਵਾਲੇ ਸੂਟਸ ਨੇ ਜਿਹੜੇ ਸਿਰਫ ਤੁਹਾਨੂੰ ਮਿਲੂਗੇ 999 ਦੇ ਵਿੱਚ। ਆਹ ਦੇਖਿਓ ਜੀ, ਲੁੱਕ ਦੇਖਿਓ। ਫਰਸਟ ਸੂਟ ਬਹੁਤ ਸੋਹਣੀ ਲੁੱਕ ਦੇ ਵਿੱਚ, ਇਹ ਮਸਟਰਡ ਕਲਰ ਰਹਿਣ ਵਾਲਾ ਆ। ਟਾਈ ਦੇਖਿਓ ਕਿਵੇਂ ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਕੀਤਾ ਹੋਇਆ ਹੈ ਸਟਿਚ। ਕਲਰ ਥੋੜਾ ਜਿਹਾ ਜਿੱਦਾਂ ਹੁਣ ਐਗਜ਼ੈਕਟ ਕਲਰ ਹੁਣ ਆ ਰਿਹਾ, ਪਹਿਲਾਂ ਇੱਕਦਮ ਜਿਵੇਂ ਖੋਲਿਆ ਤੇ ਕਲਰ ਬਿਲਕੁਲ ਡਿਫਰੈਂਟ ਹੋ ਗਿਆ ਸੀਗਾ, ਐਗਜ਼ੈਕਟ ਕਲਰ ਆ ਰਿਹਾ ਹੈਗਾ ਆ। ਔਰ ਇਹ ਰਹੂਗੀ ਸੇਮ ਇਹਦੀ tone to tone bottom, pure cotton the bottom, PRM brand ਰਹੂਗਾ, ਮਸਲੀਨ ਦੇ ਦੁਪੱਟੇ ਰਹੂਗੇ। ਚੈਲੰਜਿੰਗ ਪ੍ਰਾਈਸ ਆ, 999 ਰੁਪਏ ਦੇ ਵਿੱਚ ਤੁਹਾਨੂੰ ਸੂਟ ਇਹ ਕਿਤੇ ਵੀ ਨਹੀਂ ਮਿਲੂਗਾ ਜੀ। ਆ ਲਓ ਜੀ, ਕਿਉਂਕਿ ਮਾਰਕੀਟ ਪ੍ਰਾਈਸ ਘੱਟੋ ਘੱਟ ਇਹਨਾਂ ਦਾ 1500 1600 ਰੁਪਏ ਆ। ਆ ਲਓ ਜੀ, ਬਹੁਤ ਸੋਹਣੀ ਲੁੱਕ ਦਾ ਸੂਟ ਆ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਲੁੱਕ ਬਹੁਤ ਸੋਹਣੀ ਦਾ ਸੂਟ ਰਹਿਣ ਵਾਲਾ ਬਣਨ ਤੋਂ ਬਾਅਦ ਇਹ ਵਾਲਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਅਗਲਾ ਸੂਟ ਦਿਖਾਣੇ ਆ। ਲੈਂਥ ਵਿਡਥ ਫੁੱਲ ਰਹਿਣਗੇ, ਕਿਸੇ ਵੀ ਸੂਟ ਦੇ ਵਿੱਚ ਕਿਸੇ ਦੀ ਕੋਈ ਦਿੱਕਤ ਨਹੀਂ ਆਉਣ ਵਾਲੀ ਹੈਗੀ ਵੀ ਬਾਈ ਸੂਟ ਸਾਡਾ ਰੈਡੀ ਨਹੀਂ ਹੋਊਗਾ, ਸਭ ਦੇ ਸੂਟ ਰੈਡੀ ਹੋਣ ਵਾਲੇ ਹੋਣਗੇ। ਆ ਲਓ ਜੀ, ਗ੍ਰੇ ਕਲਰ ਬਹੁਤ ਸੋਹਣਾ ਸੂਟ ਆ, ਸਿੰਪਲ ਸੋਬਰ ਜਿਹਾ, ਗਲੇ ਦੇ ਉੱਤੇ ਪ੍ਰੋਪਰ ਐਮਬ੍ਰੋਇਡਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ ਇਹਨੂੰ ਵੀ। ਬਹੁਤ ਪਿਆਰੀ ਲੁੱਕ ਦਾ ਸੂਟ ਰੈਡੀ ਹੋਣ ਵਾਲਾ ਆ। ਰਿਓਨ ਕਾਟਨ ਦੀ ਰਹੂਗੀ ਇਹਦੀ ਬਾਟਮ, ਟੋਨ ਟੂ ਟੋਨ 3 metre ਦੇ ਲਾਗੇ, ਔਰ ਬੈਂਬਰ ਦਾ ਰਹਿਣ ਵਾਲਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਰਹਿਣਗੇ ਇਹ ਵਾਲੇ। ਤੇ ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਸੂਟ ਬਹੁਤ ਨੇ। ਇਹ ਤਾਂ ਜਿੱਦਾਂ ਕਹਿ ਲਓ ਕਿ ਇੱਕ ਹਲਕਾ ਜਿਹਾ ਆਪਾਂ ਹਿੰਟ ਦੇ ਰਹੇ ਹੈਗੇ ਕਿ ਐਵੇਂ ਐਵੇਂ ਦੀਆਂ ਵੈਰਾਈਟੀਆਂ ਜਿਹੜੀਆਂ ਹੈਗੀਆਂ ਆਪਾਂ ਸਟਾਕ ਕਲੀਅਰ ਦੇ ਵਿੱਚ ਲਾਈਆਂ ਹੈਗੀਆਂ ਆ। ਸ਼ਾਪ ਤੇ ਵਿਜ਼ਿਟ ਕਰਨ ਤੇ ਤੁਹਾਨੂੰ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਜਿਹੜੇ ਹੈਗੇ ਕਿ ਦੇਖਣ ਨੂੰ ਮਿਲ ਜੂਗੇ। ਆ ਲਓ ਜੀ, ਬਹੁਤ ਸੋਹਣਾ suit, simple sober, pure cotton, best quality ਰਹੂਗਾ। ਪਿਓਰ ਕਾਟਨ ਦੀ ਨਾਲ ਬਾਟਮ ਰਹੂਗੀ, ਗਲੇ ਦੇ ਉੱਤੇ ਐਮਬ੍ਰੋਇਡਰੀ, ਘੇਰੇ ਵਗੈਰਾ ਕੁਝ ਨਹੀਂ ਬਣੇ ਹੋਏ, ਇਸ ਕਰਕੇ ਹਰ ਇੱਕ ਦਾ ਸੂਟ ਰੈਡੀ ਹੋਣ ਵਾਲਾ ਆ। ਔਰ ਇਹ ਰਹੂਗਾ ਇਹਦਾ ਦੁਪੱਟਾ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 999, ਸ਼ਿਪਿੰਗ ਰਹੂਗੀ ਐਕਸਟਰਾ ਸਾਰੇ ਸੂਟਾਂ ਦੇ ਉੱਤੇ। ਆ ਲਓ ਜੀ, ਸਿੰਗਲ ਸੂਟ ਵੀ ਤੁਸੀਂ ਬਾਏ ਕਰ ਸਕਦੇ ਆ, ਜਿੰਨੇ ਮਰਜ਼ੀ ਸੂਟ, ਮਤਲਬ ਕੁਆਂਟੀਟੀ ਜਿੰਨੀ ਮਰਜ਼ੀ ਤੁਸੀਂ ਲੈ ਸਕਦੇ ਆ। ਆ ਲਓ ਜੀ, ਜਿਨ੍ਹਾਂ ਨੇ ਵੇਚਣ ਵਾਸਤੇ ਸੂਟ ਲੈਣੇ ਆ ਜੀ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਆ ਲਓ ਜੀ, ਬਹੁਤ ਸੋਹਣੀ ਲੁੱਕ ਦਾ ਸੂਟ ਆ, ਗਲੇ ਤੇ ਐਮਬ੍ਰੋਇਡਰੀ ਰਹੂਗੀ, ਨੀਚੇ ਘੇਰੇ ਦੇ ਉੱਤੇ ਵੀ ਇਹਦੇ ਇਸ ਤਰ੍ਹਾਂ ਫਲਾਵਰ ਰਹੇਗਾ ਐਮਬ੍ਰੋਇਡਰੀ ਦੇ ਨਾਲ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰੈਡੀ ਹੋਣ ਵਾਲਾ ਇਹ ਵੀ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ, ਪਿਓਰ ਬੈਂਬਰ ਦਾ ਦੁਪੱਟਾ ਰਹਿਣ ਵਾਲਾ ਆ। ਲੁੱਕ ਦੇਖ ਲਓ, ਬਹੁਤ ਸੋਹਣੀ ਦਾ ਬਣਨ ਤੋਂ ਬਾਅਦ ਸੂਟ ਇਹ ਵੀ ਰਹਿਣ ਵਾਲਾ ਆ। 999 ਵਿੱਚ ਇਹ ਵੀ ਸੂਟ ਜਾਊਗਾ ਅੱਜ ਦੀ ਵੀਡੀਓ ਵਿੱਚ। ਲੈਂਥ ਰਹੂਗੀ ਇਹਨਾਂ ਦੀ ਘੱਟੋ ਘੱਟ 46, 47, 48, 48 ਲੈਂਥਾਂ ਦੇ ਸੂਟ ਨੇ। ਆ ਲਓ ਜੀ, ਅਗਲਾ ਪੀਸ, ਬਟ ਸਿੰਗਲ ਸਿੰਗਲ ਹੋਣ ਕਰਕੇ ਸਾਰੇ ਤੁਹਾਨੂੰ ਇਹ ਆਫਰ ਦੇ ਵਿੱਚ ਜਾਣਗੇ। ਆ ਲਓ ਜੀ, ਪਿਓਰ ਲਾਨ ਕਾਟਨ ਤੇ ਸੂਟ ਰਹੂਗਾ, ਗਲੇ ਦੇ ਉੱਤੇ ਐਮਬ੍ਰੋਇਡਰੀ ਬਹੁਤ ਸੋਹਣੇ ਤਰੀਕੇ ਦੇ ਨਾਲ, ਪ੍ਰਿੰਟਿੰਗ ਦੇਖ ਲਓ ਕਿੰਨੀ ਸੋਹਣੀ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ। ਘੇਰਾ ਵੀ ਤੁਹਾਨੂੰ ਦਿਖਾਨੀ, ਘੇਰਾ ਵੀ ਇਸ ਤਰ੍ਹਾਂ ਰਹਿਣ ਵਾਲਾ ਆ। ਇਹ ਵੀ ਬਹੁਤ ਸੋਹਣੇ ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ। ਬੈਕ ਇਹਦੀ ਪ੍ਰਿੰਟ ਰਹੂਗੀ ਇਸ ਤਰ੍ਹਾਂ, ਇਹ ਬੈਕ ਦਾ ਪ੍ਰਿੰਟ ਰਹਿਣ ਵਾਲਾ। ਇਹ ਵੀ ਜਾਊਗਾ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਸਿਰਫ 999 ਦੇ ਵਿੱਚ। ਆ ਲਓ ਜੀ, ਔਰ ਇਹ ਰਹੂਗਾ ਇਹਦਾ ਪਿਓਰ ਕਾਟਨ ਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਅਗਲਾ ਤੁਹਾਨੂੰ ਦਿਖਾਨੀ ਸਾਊਥ ਕਾਟਨ। ਆ ਲਓ ਜੀ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਵੀਡੀਓ ਸਾਡੇ ਕੋਲ ਸ਼ੂਟ ਨਹੀਂ ਹੁੰਦੀ ਹੈਗੀ। ਵੈਸੇ ਸਾਡੇ ਕੋਲ ਬਹੁਤ ਸਾਰਾ ਸਟਾਕ ਜਿੱਦਾਂ ਕਹਿ ਲਓ ਕਿ ਆਂਦਾ ਜਾਂਦਾ ਰਹਿੰਦਾ ਹੈਗਾ ਆ, ਕਿਉਂਕਿ ਜਿਹਦੇ ਵਿੱਚ ਕੁਆਂਟੀਟੀ ਵਿੱਚ ਸਟਾਕ ਹੁੰਦਾ ਉਹੀ ਫਿਰ ਸ਼ੂਟ ਹੁੰਦਾ ਹੈਗਾ ਜੀ। ਲੁੱਕ ਦੇਖਿਓ, ਸਾਊਥ ਕਾਟਨ ਇਹ ਰਹੂਗਾ ਇਹਦਾ। ਸਾਈਡ ਤੋਂ ਡਿਜ਼ਾਈਨਿੰਗ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਐਡਜਸਟ ਕਰਵਾ ਸਕਦੇ ਆ। ਇਹ ਬਾਟਮ ਰਹਿਣ ਵਾਲਾ ਆ ਇਹਦਾ, ਫੈਬਰਿਕ ਬਹੁਤ ਸੋਹਣਾ ਔਰ ਇਹ ਰਹੂਗਾ ਇਹਦਾ ਦੁਪੱਟਾ। ਠੀਕ ਹੈ ਜੀ, ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 999, ਸ਼ਿਪਿੰਗ ਰਹੂਗੀ ਸਾਰੇ ਸੂਟਾਂ ਦੇ ਵਿੱਚ ਅੱਜ ਦਿਆਂ ਵਿੱਚ ਐਕਸਟਰਾ ਜੀ। ਅਗਲਾ ਡਿਜ਼ਾਈਨ ਦਿਖਾਨੀ ਆ ਤੁਹਾਨੂੰ। ਆ ਲਓ ਜੀ, ਲੁੱਕ ਦੇਖ ਲਿਓ ਸੂਟ ਦੀ, ਬਹੁਤ ਸੋਹਣੀ ਰਹਿਣ ਵਾਲੀ ਹੈ ਇਹਦੀ ਵੀ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਰਹਿਣਗੇ। ਗਲੇ ਦੇ ਉੱਤੇ ਪ੍ਰੋਪਰ ਇਹਨੂੰ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਹੈ, ਛੋਟੀ ਛੋਟੀ ਪ੍ਰਿੰਟਿੰਗ ਰਹੂਗੀ। ਕੋਲੋਂ ਦਿਖਾਣੀ ਮੈਂ ਤੁਹਾਨੂੰ, ਪ੍ਰਿੰਟ ਬਹੁਤ ਸੋਹਣਾ, ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ। ਹਰ ਇੱਕ ਦਾ ਸੂਟ ਰੈਡੀ ਹੋਣ ਵਾਲਾ। ਕੰਬੀਨੇਸ਼ਨ ਰਹੂਗਾ ਇਹਦਾ ਰੈੱਡ ਦੇ ਨਾਲ, ਰੈੱਡ ਬਾਟਮ ਪਿਓਰ ਕਾਟਨ ਦੀ ਔਰ ਇਹ ਰਹੂਗਾ ਪਿਓਰ ਕਾਟਨ ਸਿਲਕ ਦੇ ਵਿੱਚ ਦੁਪੱਟਾ ਰਹਿਣ ਵਾਲਾ ਆ। ਇਹਨੂੰ ਵੀ ਬਲੌਕ ਪ੍ਰਿੰਟ ਦੇ ਨਾਲ ਡਿਜ਼ਾਈਨ ਕੀਤਾ ਗਿਆ ਹੈ। ਇਸ ਤਰ੍ਹਾਂ ਦੁਪੱਟਾ ਰਹੂਗਾ। ਬਹੁਤ ਸੋਹਣਾ ਸੂਟ ਰੈਡੀ ਹੋ ਕੇ ਹੋਣ ਵਾਲਾ ਆ ਤੇ ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 999 ਜੀ। ਆ ਲਓ ਜੀ, ਆ ਵੀ ਬਹੁਤ ਸੋਹਣਾ ਸੂਟ, 1250 ਵਾਲੇ ਸੂਟ ਨੇ ਇਹ ਵਾਲੇ, ਜਿਹੜਾ ਤੁਹਾਨੂੰ ਜਾਊਗਾ ਅੱਜ ਦੀ ਵੀਡੀਓ ਵਿੱਚ ਸਿਰਫ 999 ਦੇ ਵਿੱਚ। ਆ ਲਓ ਜੀ, ਬਹੁਤ ਸੋਹਣਾ ਸਿੰਪਲ ਸੋਬਰ ਪੀਸ, ਡਿਜ਼ਾਈਨਰ ਜਿਹੀ ਲੁੱਕ ਦਾ। ਠੀਕ ਹੈ ਜੀ, ਘੇਰਾ ਇਹਦਾ ਹਲਕਾ ਜਿਹਾ ਇਸ ਤਰ੍ਹਾਂ ਰੈਡੀ ਹੋਇਆ ਆ, ਓਰੀਜਨਲ ਮਿਰਰ ਦਾ ਕੰਮ ਰਹੂਗਾ ਇਹਨਾਂ ਦੇ ਉੱਤੇ ਔਰ ਰਿਓਨ ਕਾਟਨ ਦੀ 3 ਮੀਟਰ ਦੇ ਲਾਗੇ ਬਾਟਮ ਰਹੂਗੀ। ਦੁਪੱਟਾ ਬਹੁਤ ਸੋਹਣਾ ਇਹਦਾ। ਆ ਲਓ ਜੀ, ਇਹ ਰਹੂਗਾ ਦੁਪੱਟਾ ਇਹਦਾ ਤੇ ਪ੍ਰਾਈਸ ਰਹੂਗਾ ਅੱਜ ਦੀ ਵੀਡੀਓ ਦਾ ਸਿਰਫ 999 ਜੀ। ਆ ਲਓ ਜੀ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਸੂਟ ਤੁਹਾਨੂੰ ਦਿਖਾਵਾਂਗੇ ਜੀ ਅੱਜ ਦੀ ਵੀਡੀਓ ਵਿੱਚ, ਕਿਉਂਕਿ ਸਟਾਕ ਬਹੁਤ ਜ਼ਿਆਦਾ ਆ ਸਾਡੇ ਕੋਲ ਤੇ ਜਿੰਨੇ ਵੀ ਮੈਕਸਿਮਮ ਹੋ ਸਕੇ ਆਪਾਂ ਵੀਡੀਓ ਬਣਾਵਾਂਗੇ ਛੋਟੀ ਤੇ ਸੂਟ ਦਿਖਾਵਾਂਗੇ ਜ਼ਿਆਦਾ। ਆ ਲਓ ਜੀ, ਪਿਓਰ ਜਾਮ ਕਾਟਨ ਦਾ ਸੂਟ ਰਹੂਗਾ। ਲੁੱਕ ਬਹੁਤ ਸੋਹਣੀ, ਡਿਜੀਟਲ ਪ੍ਰਿੰਟ, ਬਹੁਤ ਸੌਫਟ ਕੁਆਲਿਟੀ ਦਾ ਸੂਟ ਰਹਿਣ ਵਾਲਾ ਆ ਇਹਦਾ। ਪੂਰਾ ਹੈਂਡ ਵਰਕ ਦੇ ਨਾਲ ਇਹਨੂੰ ਵੀ ਡਿਜ਼ਾਈਨ ਇਸ ਤਰ੍ਹਾਂ ਕੀਤਾ ਹੋਇਆ ਆ, ਇਹਨੂੰ ਹਾਈਲਾਈਟ ਕੀਤਾ ਹੋਇਆ ਆ ਹੈਂਡ ਵਰਕ ਦੇ ਨਾਲ ਤੇ ਇਹਦੇ ਨਾਲ ਰਹੂਗੀ ਜੀ ਪਿਓਰ ਰਿਓਨ ਦੀ ਬਾਟਮ ਔਰ ਇਹ ਰਹੂਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ। ਬਹੁਤ ਸੋਹਣੀ ਲੁੱਕ ਦਾ ਸੂਟ ਰਹਿਣ ਵਾਲਾ ਇਹ ਵੀ। ਆ ਲਓ ਜੀ, ਅੱਜ ਦੀ ਵੀਡੀਓ ਵਿੱਚ ਇਹ ਵੀ ਜਾਊਗਾ ਸਿਰਫ 999 ਦੇ ਵਿੱਚ। ਫਟਾਫਟ ਬੁੱਕ ਕਰਦੇ ਜਾਇਓ, ਜਿਨ੍ਹਾਂ ਨੇ ਵੇਚਣ ਨੂੰ ਲੈਣੇ ਆ ਉਹ ਵੀ ਲੈ ਸਕਦੇ ਆ ਜੀ। ਆ ਲਓ ਜੀ, ਅਗਲਾ ਡਿਜ਼ਾਈਨ ਪਿਓਰ ਜਾਮ ਦੀ ਸ਼ਰਟ ਰਹੇਗੀ, ਸੌਫਟ ਕੁਆਲਿਟੀ ਜਾਮ ਰਹੇਗੀ ਇਹ ਵਾਲੀ, ਥੋੜੀ ਜੀ ਐਕਸਟਰਾ ਆਰਡੀਨਰੀ ਜਿੱਦਾਂ ਕਹਿ ਸਕਦੇ ਸੌਫਟ ਰਹੂਗੀ ਇਹ ਵਾਲੀ। ਲੁੱਕ ਬਹੁਤ ਸੋਹਣੀ, ਪੈਟਰਨ ਬਹੁਤ ਸੋਹਣਾ, ਫਰੋਜ਼ੀ ਕਲਰ ਰਹਿਣ ਵਾਲਾ ਹੈ, ਬਲੂ ਕਹਿ ਲਓ, ਤੇ ਪਿਓਰ ਰਿਓਨ ਦੀ ਬਾਟਮ ਰਹੂਗੀ ਇਹਦੇ ਨਾਲ ਤੇ ਪਿਓਰ ਬੈਂਬਰ ਦਾ ਰਹੂਗਾ ਇਹਦਾ ਦੁਪੱਟਾ। ਠੀਕ ਹੈ ਜੀ, ਫੁੱਲ ਕੱਟ ਦੇ ਦੁਪੱਟੇ ਨੇ। ਪ੍ਰਾਈਸ ਰਹੂਗਾ ਇਹਨਾਂ ਦਾ 999, ਸ਼ਿਪਿੰਗ ਰਹੂਗੀ ਐਕਸਟਰਾ ਜੀ। ਅਗਲਾ ਤੁਹਾਨੂੰ ਪੀਸ ਦਿਖਾਨੀ ਆ। ਆ ਲਓ ਜੀ, ਇਹ ਵੀ ਸਾਊਥ ਕਾਟਨ ਦੇ ਉੱਤੇ ਸੂਟ ਰਹੂਗਾ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਆ। ਗਲੇ ਨੂੰ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈ ਪਰਲ ਵਰਕ ਦੇ ਨਾਲ, ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਆ। ਛੋਟੇ ਛੋਟੇ ਜਿੱਦਾਂ ਕਹਿ ਲਓ ਪੇਪਰ ਮਿਰਰ ਦੇ ਨਾਲ ਰਹੇਗਾ ਇਹ ਵਾਲਾ ਸੂਟ। ਰੈੱਡ ਕਲਰ ਦੀ ਇਹਦੀ ਬਾਟਮ ਰਹੂਗੀ ਔਰ ਇਹ ਰਹੂਗਾ ਇਹਦਾ ਦੁਪੱਟਾ। ਕਾਟਨ ਸਿਲਕ ਟਾਈਪ ਦੁਪੱਟਾ ਰਹਿਣ ਵਾਲਾ ਹੈ। ਬਹੁਤ ਸੋਹਣੀ ਲੁੱਕ ਬਣਨ ਤੋਂ ਬਾਅਦ ਰਹਿਣ ਵਾਲੀ ਹੈ। ਜਿਹਨੂੰ ਵੀ ਪਸੰਦ ਹੋਇਆ, ਬੁੱਕ ਕਰ ਲਿਓ। ਪ੍ਰਾਈਸ ਰਹੂਗਾ 999 ਇਹਦਾ ਵੀ। ਔਰ ਅਗਲਾ ਤੁਹਾਨੂੰ ਸੂਟ ਦਿਖਾਨੀ ਆ, ਪਿਓਰ ਕਾਟਨ ਦੀ ਸ਼ਰਟ। ਆ ਲਓ ਜੀ, ਪਿਓਰ ਕਾਟਨ ਦੀ ਸ਼ਰਟ ਰਹਿਣ ਵਾਲੀ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰੈਡੀ ਹੋ ਕੇ ਬਣਨ ਵਾਲਾ ਆ। ਆ ਦੇਖਿਓ, ਲੁੱਕ ਬਹੁਤ ਸੋਹਣੀ, ਸਿੰਪਲ ਸੋਬਰ ਗ੍ਰੀਨ ਕਲਰ ਹੋਊਗਾ। ਗ੍ਰੀਨ ਕਲਰ ਦੀ ਨਾਲ ਰਹੂਗੀ ਇਹਦੇ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਰਹਿਣ ਵਾਲਾ ਹੈ। ਠੀਕ ਹੈ ਜੀ, ਫਟਾਫਟ ਬੁੱਕ ਕਰ ਲਿਓ। ਤੇ ਇਹਦੇ ਘੇਰੇ ਦੇ ਉੱਤੇ ਇਸ ਤਰ੍ਹਾਂ ਲੈਸ ਰਹਿਣ ਵਾਲੀ ਹੈ, ਇਸ ਤਰ੍ਹਾਂ ਕੰਮ ਰਹੇਗਾ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰੈਡੀ ਹੋਣ ਵਾਲਾ। ਸੇਮ ਬੈਕ ਪ੍ਰਿੰਟ ਆਏਗਾ। ਮਤਲਬ ਹਰੇਕ ਦਾ ਸੂਟ ਰੈਡੀ ਹੋਣ ਵਾਲਾ ਜੀ। ਜਿੰਨੇ ਵੀ ਸੂਟ ਦਿਖਾਉਂਗੀ ਤੁਹਾਨੂੰ, ਕਿਸੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ ਹੈਗੀ ਵੀ ਸਾਡਾ ਸੂਟ ਨਹੀਂ ਰੈਡੀ ਹੋਏਗਾ ਇਸ ਤਰ੍ਹਾਂ ਜਾਂ ਕਿਸ ਤਰ੍ਹਾਂ ਨਾ। ਮਤਲਬ ਹਰ ਇੱਕ ਸੂਟ ਸਭ ਦਾ ਬਣਨ ਵਾਲਾ ਆ, ਕੋਈ ਕੱਟ ਦੀ ਦਿੱਕਤ ਨਹੀਂ ਹੈਗੀ। ਆ ਲਓ ਜੀ, ਗਲੇ ਦੇ ਉੱਤੇ ਐਮਬ੍ਰੋਇਡਰੀ, ਡਬਲ ਸ਼ੇਡਡ ਸੂਟ ਰਹੂਗਾ ਇਹ ਵਾਲਾ। ਗ੍ਰੀਨ ਕਲਰ ਇਹ ਜਿਹੜਾ ਪੂਰਾ ਹੈਗਾ ਹੈ, double shade, light and dark the combination ਜਿਵੇਂ ਬਣਿਆ ਹੋਇਆ ਹੈ ਇਹ ਵਾਲਾ ਸੂਟ। ਔਰ ਇਹ ਰਹੂਗਾ ਇਹਦਾ ਪਿਓਰ ਕਾਟਨ ਦੀ ਬਾਟਮ ਔਰ ਪਿਓਰ ਬੈਂਬਰ ਦਾ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ 999 ਜੀ, ਸ਼ਿਪਿੰਗ ਰਹੂਗੀ ਐਕਸਟਰਾ। ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਕਲਰ ਦੇਖਿਓ ਕਿੰਨਾ ਸੋਹਣਾ ਇਹ ਵੀ ਰਹਿਣ ਵਾਲਾ ਆ। PRM brand ਦਾ ਸੂਟ ਰਹੂਗਾ ਇਹ ਵੀ। ਚੈਲੰਜਿੰਗ ਪ੍ਰਾਈਸ ਹੈ ਮੈਕਸਿਮਮ। ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੀ ਹੈਗੀ ਆ, 999 ਦੇ ਵਿੱਚ ਸੂਟ ਨਹੀਂ ਮਿਲਣ ਵਾਲੇ। ਲੁੱਕ ਦੇਖੋ ਕਿੰਨੀ ਸੋਹਣੀ ਇਹਦੀ ਵੀ। ਘੇਰੇ ਨੂੰ ਇਹਨੂੰ ਵੀ ਹਲਕੀ ਜਿਹੀ ਐਮਬ੍ਰੋਇਡਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਪਿਓਰ ਕਾਟਨ, ਨਾ ਇਹਨਾਂ ਦੇ ਕਲਰ ਖਰਾਬ ਹੁੰਦੇ ਆ, ਨਾ ਇਹ ਕੱਪੜਾ ਮਤਲਬ ਕਹਿ ਲਓ ਕਿ ਖਰਾਬ ਹੁੰਦਾ। ਇੰਨੀ ਸੋਹਣੀ ਮਤਲਬ ਕਹਿ ਲਓ ਕਿ ਇਹਨਾਂ ਦੀ ਕਾਟਨ ਹੈਗੀ ਆ। ਆ ਲਓ ਜੀ, ਔਰ ਇਹ ਰਹੂਗਾ ਇਹਦਾ ਮਸਲੀਨ ਕਾਟਨ ਦਾ ਦੁਪੱਟਾ। ਕੰਬੀਨੇਸ਼ਨ ਦੇ ਵਿੱਚ ਦੁਪੱਟੇ ਰਹਿਣਗੇ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 999 ਜੀ। ਆ ਲਓ ਜੀ, ਅਗਲਾ ਸੂਟ ਦਿਖਾਨੀ ਆ ਤੁਹਾਨੂੰ। ਆ ਲਓ ਜੀ, ਬਲੈਕ ਐਂਡ ਗ੍ਰੇ the combination ਰਹੂਗਾ। ਪਿਓਰ ਕਾਟਨ ਦੀ ਸ਼ਰਟ ਆਏਗੀ। ਆ ਲਓ ਜੀ, ਪਿਓਰ ਕਾਟਨ ਦੀ ਸ਼ਰਟ ਆਏਗੀ। ਗਲੇ ਦੇ ਉੱਤੇ ਐਮਬ੍ਰੋਇਡਰੀ ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੈ। ਜਿੱਦਾਂ ਕਹਿ ਲਓ ਕਿ ਇਹ ਜਿਹੜੇ ਰਾਊਂਡ ਰਾਊਂਡ ਵਿੱਚ ਡਿਜ਼ਾਈਨਿੰਗ ਹੋਈ, ਪੂਰਾ ਹੈਂਡ ਵਰਕ ਦੇ ਨਾਲ ਹੋਇਆ ਹੋਇਆ ਹੈ ਔਰ ਫੋਇਲ ਪ੍ਰਿੰਟ ਦਾ ਇਹਦੇ ਉੱਤੇ ਕੰਮ ਰਹੂਗਾ। ਇਹਦੀ ਇਹ ਰਹੇਗੀ ਕਾਟਨ ਦੀ ਬਾਟਮ ਰਹੂਗੀ, ਗ੍ਰੇ ਕਲਰ ਦੇ ਨਾਲ ਕੰਬੀਨੇਸ਼ਨ ਔਰ ਗ੍ਰੇ ਐਂਡ ਬਲੈਕ ਕਲਰ ਦਾ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣਾ ਕੰਬੀਨੇਸ਼ਨ ਹੈ। ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਔਰ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ। ਆ ਲਓ ਜੀ, ਮਜੈਂਟਾ ਜਿਹਾ ਕਲਰ ਰਹਿਣ ਵਾਲਾ ਆ ਇਹ। ਲੁੱਕ ਬਹੁਤ ਸੋਹਣੀ, ਸਿੰਪਲ ਸੋਬਰ ਪਿਓਰ ਕਾਟਨ PRM brand ਦੇ ਸੂਟ ਹੈ। ਗਲੇ ਦੇ ਉੱਤੇ ਪ੍ਰੋਪਰ ਐਮਬ੍ਰੋਇਡਰੀ ਦੇ ਨਾਲ ਸੂਟ ਰਹੂਗਾ ਇਹ ਵੀ। ਪ੍ਰਿੰਟਿੰਗ ਬਹੁਤ ਸੋਹਣੀ, ਫੈਬਰਿਕ ਸਿੰਗਲ ਸੂਟ ਬਾਏ ਕਰਕੇ ਜਰੂਰ ਚੈੱਕ ਕਰ ਲਿਓ। ਫੈਬਰਿਕ ਦੀ ਕੁਆਲਿਟੀ ਬਹੁਤ ਸੋਹਣੀ ਹੁੰਦੀ ਇਹਨਾਂ ਸੂਟਾਂ ਦੀ। ਇਹ ਰਹੂਗਾ ਇਹਦਾ ਕਾਟਨ ਦਾ ਬਾਟਮ, ਅਪਰੋਕਸ 3 ਮੀਟਰ ਇਹ ਵੀ, ਔਰ ਪਿਓਰ ਕਾਟਨ ਦਾ ਪੂਰੇ ਵੱਡੇ ਕੱਟ ਦਾ ਰਹਿਣ ਵਾਲਾ ਇਹਦਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਰਹੂਗਾ ਸੇਮ 999 ਦੇ ਵਿੱਚ ਸੂਟ ਜਾਊਗੇ ਇਹ ਵਾਲੇ।
ਬਾਕੀ ਇਸ ਤੋਂ ਇਲਾਵਾ ਵੀ ਹਰੇਕ ਰੇਟ ਵਿੱਚ ਸਾਡੇ ਕੋਲ ਸੂਟ ਅਵੇਲੇਬਲ ਹੋ ਚੁੱਕੇ ਨੇ। ਫੈਂਸੀ ਲੁੱਕ ਦੇ ਤੁਸੀਂ ਸੂਟ ਚਾਹੁੰਦੇ ਆ, ਵਿਆਹ ਸ਼ਾਦੀਆਂ ਵਾਸਤੇ ਸੂਟ ਚਾਹੁੰਦੇ ਆ, ਤੁਹਾਨੂੰ ਮਿਲ ਜਾਣਗੇ ਜੀ ਸ਼ਾਪ ਤੇ ਵਿਜ਼ਿਟ ਕਰਨ ਤੇ। ਬਾਕੀ ਹੌਲੀ ਹੌਲੀ ਅਸੀਂ ਅਪਡੇਟ ਪਾ ਦਾਂਗੇ, ਕਿਉਂਕਿ ਹਜੇ ਸਾਡੇ ਕੋਲ ਸਟੋਕ ਕਲੀਅਰੈਂਸ ਸੇਲ ਦੀ ਮੈਂ ਬੈਕ ਟੂ ਬੈਕ ਵੀਡੀਓ ਲੈ ਕੇ ਆਉਂਗੀ ਜੀ। 500 ਵਾਲੇ ਸੂਟ ਚਾਹੀਦੇ ਹੈਗੇ ਆ, 550 ਵਾਲੇ, ਹਰ ਟਾਈਪ ਦੇ ਸੂਟ ਤੁਹਾਨੂੰ ਸ਼ਾਪ ਤੇ ਮਿਲ ਜੂਗੇ। 250-300 ਰੁਪਏ ਤੋਂ ਵੈਰਾਈਟੀ ਸ਼ੁਰੂ ਹੋ ਜਾਂਦੀ ਹੈ ਜੀ ਸਾਡੇ ਕੋਲ। ਔਰ ਇਹ ਰਹੂਗਾ ਇਹਦਾ, ਆ ਲਓ ਜੀ, ਬੈਂਬਰ ਦਾ ਦੁਪੱਟਾ, ਕਾਟਨ ਦੀ ਬਾਟਮ ਰਹਿਣ ਵਾਲੀ ਹੈ ਇਹਦੀ ਤੇ ਜਾਮ ਕਾਟਨ ਦੀ ਰਹੂਗੀ ਸ਼ਰਟ। ਪ੍ਰਾਈਸ ਰਹੂਗਾ 999। ਆ ਲਓ ਜੀ, ਅਗਲਾ ਡਿਜ਼ਾਈਨ, ਕਲਰ ਦੇਖਿਓ, ਬਰਾਊਨ ਦੇ ਨਾਲ ਮਹਿਰੂਨ ਦਾ, ਰੈੱਡ ਦਾ ਕੰਬੀਨੇਸ਼ਨ ਰਹੂਗਾ। ਆ ਲਓ ਜੀ, ਲੁੱਕ ਦੇਖ ਲਓ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਰਹਿਣ ਵਾਲਾ ਇਹਦਾ। ਇਹਦੇ ਤੇ ਕੁਝ ਨਹੀਂ ਬਣਿਆ ਹੋਇਆ, ਜਸਟ ਕਹਿ ਲਓ ਕਿ ਸਿੰਪਲ ਜਿਹਾ ਹੀ ਰਹੇਗਾ ਇਸ ਤਰ੍ਹਾਂ ਹੀ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਠੀਕ ਹੈ ਜੀ, 3D suit type ਕਹਿ ਸਕਦੇ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰੈਡੀ ਹੋਣ ਵਾਲਾ ਆ ਤੇ ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਗਲੇ ਦੇ ਉੱਤੇ ਐਮਬ੍ਰੋਇਡਰੀ ਦੇ ਨਾਲ ਸੂਟ ਰਹੂਗਾ ਰੈੱਡ ਕਲਰ ਦਾ, pure cotton without lining. Maximum suit ਜਿਹੜੇ ਹੈਗੇ ਤੁਹਾਨੂੰ ਮੈਂ ਦਿਖਾ ਰਹੀ ਹਾਂ, ਸਾਰੇ ਵਿਦਆਊਟ ਲਾਈਨਿੰਗ ਹੀ ਸੂਟ ਰਹਿਣ ਵਾਲੇ। ਗਲੇ ਤੇ ਐਮਬ੍ਰੋਇਡਰੀ ਰਹੇਗੀ, ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਪ੍ਰਿੰਟਿੰਗ ਬਹੁਤ ਸੋਹਣੀ। ਔਰ ਇਹ ਰਹੂਗੀ ਇਹਦੇ ਨਾਲ ਰੈੱਡ ਕਲਰ ਦੀ ਬਾਟਮ ਪਿਓਰ ਕਾਟਨ ਦੀ ਤੇ ਇਹ ਰਹੂਗਾ ਸਿਲਕ ਕਾਟਨ ਦਾ ਦੁਪੱਟਾ ਫੁੱਲ ਐਮਬ੍ਰੋਇਡਰੀ ਦੇ ਵਿੱਚ। ਪ੍ਰਾਈਸ ਆਊਗਾ ਇਹਦਾ ਵੀ 999। ਪੂਰਾ ਜਾਲ ਵਰਕ ਦੇ ਨਾਲ ਰਹੂਗਾ ਦੁਪੱਟਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਆ ਲਓ ਜੀ, 999 ਦੇ ਵਿੱਚ ਸੂਟ ਰਹਿਣ ਵਾਲੇ ਇਹ ਵੀ। ਔਰ ਅਗਲਾ ਤੁਹਾਨੂੰ ਸੂਟ ਦਿਖਾਨੀ ਹੈ ਜੀ। ਆ ਲਓ ਜੀ, ਇਸ ਤੋਂ ਇਲਾਵਾ ਵੀ ਬਹੁਤ ਸਾਰੇ ਸੂਟ ਤੁਹਾਨੂੰ ਦੇਖਣ ਨੂੰ ਮਿਲ ਜੂਗੇ ਜੀ ਜਦੋਂ ਤੁਸੀਂ ਸ਼ਾਪ ਤੇ ਵਿਜ਼ਿਟ ਕਰਦੇ ਆ। ਆ ਲਓ ਜੀ, ਲੁੱਕ ਦੇਖ ਲਓ, ਬਹੁਤ ਸੋਹਣੀ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ ਬਲੂ ਕਲਰ ਦੇ ਵਿੱਚ। ਇਹ ਰਹਿਣ ਵਾਲੀ ਇਹਦੀ ਬਾਟਮ ਪਿਓਰ ਕਾਟਨ, ਪਿਓਰ ਕਾਟਨ ਦਾ ਰਹੂਗਾ ਇਹਦਾ ਦੁਪੱਟਾ। ਠੀਕ ਹੈ ਜੀ, ਤੇ ਪਿਓਰ ਕਾਟਨ ਦੀ ਹੀ ਸ਼ਰਟ ਰਹਿਣ ਵਾਲੀ ਆ। ਪ੍ਰਾਈਸ ਰਹੂਗਾ 999। ਅਗਲਾ ਸੂਟ ਤੁਹਾਨੂੰ ਦਿਖਾਨੀ ਆ। ਲਓ ਜੀ, ਕੰਬੀਨੇਸ਼ਨ ਕਲਰ ਦੇਖਿਓ ਕਿੰਨੇ ਸੋਹਣੇ ਰਹਿਣ ਵਾਲੇ ਆ। ਲਓ ਜੀ, ਹਰ ਇੱਕ ਏਜ ਗਰੁੱਪ ਵਾਲਾ ਇਹ ਸੂਟ ਰੈਡੀ ਕਰਵਾ ਸਕਦਾ ਆ। ਕੋਈ ਐ ਨਹੀਂ ਹੈਗਾ ਵੀ ਗਰਲਿਸ਼ ਪੈਟਰਨ ਹੈਗੇ ਆ, ਹਰ ਇੱਕ ਦੇ ਹਿਸਾਬ ਨਾਲ ਸੂਟ ਰੈਡੀ ਹੋਣ ਵਾਲੇ ਆ। ਨੀਚੇ ਇਹਦੇ ਘੇਰੇ ਦੇ ਉੱਤੇ ਰਹੇਗਾ ਫੋਇਲ ਦਾ ਪੇਂਟ, ਕਹਿ ਲਓ ਕਿ ਪੇਂਟ, ਬਹੁਤ ਸੋਹਣੀ ਲੁੱਕ ਦੇ ਵਿੱਚ। ਬੈਕ ਸੇਮ ਪ੍ਰਿੰਟ ਵਿੱਚ ਰਹੂਗੀ ਔਰ ਇਹਦੀ ਪਿਓਰ ਕਾਟਨ ਦੀ ਟੋਨ ਟੂ ਟੋਨ ਬਾਟਮ। ਗਲੇ ਤੇ ਇਹ ਜਿਹੜੀ ਹੈਗੀ ਆ ਟਾਈ, ਇਹ ਵਾਲੀ ਤੁਸੀਂ ਰਿਮੂਵ ਕਰਾ ਕੇ ਆਪਣੇ ਹਿਸਾਬ ਨਾਲ ਐਡਜਸਟ ਕਰਾ ਸਕਦੇ ਆ। ਜਿਹੜੀ ਐਮਬ੍ਰੋਇਡਰੀ ਉਹਦੇ ਵਿੱਚ ਜਿੱਦਾਂ ਤੁਸੀਂ ਘੇਰੇ ਤੋਂ ਨੀਚੋਂ ਕਰਵਾ ਸਕਦੇ ਆ ਆਪਣੀ ਹਾਈਟ ਦੇ ਹਿਸਾਬ ਨਾਲ ਲੈਂਥ ਦੀ ਐਡਜਸਟਮੈਂਟ। ਆ ਲਓ ਜੀ, ਔਰ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਬਹੁਤ ਸੋਹਣੇ ਸੂਟ ਨੇ ਇਹ ਵਾਲੇ, ਫੈਬਰਿਕ ਦੀ ਕੁਆਲਿਟੀ ਬਹੁਤ ਸੋਹਣੀ ਹੈ ਜਿੰਨੇ ਵੀ PRM brand ਦੇ ਸੂਟ ਨੇ, ਕੇਸਰ ਕਰਾਚੀ ਦੇ ਨੇ। ਆ ਲਓ ਜੀ, ਕਿਉਂਕਿ ਰੈਗੂਲਰ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕੋਲ ਮੈਕਸਿਮਮ ਬ੍ਰਾਂਡਡ ਸੂਟ ਹੀ ਅਵੇਲੇਬਲ ਹੁੰਦੇ ਨੇ। ਆ ਲਓ ਜੀ, ਅਗਲਾ ਸੂਟ ਮਸਟਰਡ ਕਲਰ, ਇਹ ਵੀ ਡਬਲ ਸ਼ੇਡਡ ਸੂਟ ਹੈ। ਠੀਕ ਹੈ, ਲਾਈਟ ਐਂਡ ਡਾਰਕ the combination ਰਹੂਗਾ। ਗਲੇ ਤੇ ਐਮਬ੍ਰੋਇਡਰੀ, ਘੇਰਾ ਵਗੈਰਾ ਕੁਝ ਨਹੀਂ ਬਣਿਆ ਹੋਇਆ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਬੈਂਬਰ ਦਾ ਦੁਪੱਟਾ। ਠੀਕ ਹੈ ਜੀ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ 999।
ਔਰ ਅਗਲਾ ਸੂਟ ਤੁਹਾਨੂੰ ਦਿਖਾਨੀ ਆ, ਗ੍ਰੇ ਬਲੈਕ ਕਲਰ ਰਹੂਗਾ, ਪਿਓਰ ਕਾਟਨ ਦਾ ਸੂਟ ਰਹਿਣ ਵਾਲਾ। ਇਹ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ। ਆ ਲਓ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਸੂਟ ਰਹੂਗਾ ਇਹ ਵੀ। ਆ ਲਓ ਜੀ, ਲੁੱਕ ਦੇਖ ਲਿਓ ਕਿੰਨੀ ਸੋਹਣੀ ਇਹਦੀ ਵੀ ਰਹਿਣ ਵਾਲੀ। ਗਲੇ ਤੇ ਐਮਬ੍ਰੋਇਡਰੀ ਦੇ ਨਾਲ ਇਹਨੂੰ ਵੀ ਡਿਜ਼ਾਈਨ ਕੀਤਾ, ਘੇਰਾ ਨਹੀਂ ਬਣਿਆ ਹੋਇਆ ਜੀ। ਔਰ ਇਹ ਰਹੂਗਾ ਪਿਓਰ ਕਾਟਨ ਦਾ ਇਹਦਾ ਸੇਮ ਬਲੈਕ ਕਲਰ ਦਾ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਇੱਕ ਦੁਪੱਟਾ ਮੈਂ ਤੁਹਾਨੂੰ ਓਪਨ ਕਰਕੇ ਦਿਖਾਣੀ ਕਿਉਂਕਿ ਦੁਪੱਟੇ ਪੂਰੇ ਵੱਡੇ ਕੱਟ ਦੇ ਨੇ। ਆ ਲਓ ਜੀ, ਦੁਪੱਟੇ ਪੂਰੇ ਵੱਡੇ ਕੱਟ ਦੇ ਨੇ। ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 999 ਜੀ। ਔਰ ਅਗਲਾ ਸੂਟ ਤੁਹਾਨੂੰ ਦਿਖਾਨੀ ਆ। ਆ ਲਓ ਜੀ, ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ, ਡਿਜ਼ਾਈਨਿੰਗ ਵੀ ਸਭ ਦੀ ਬਹੁਤ ਸੋਹਣੀ ਰਹਿਣ ਵਾਲੀ ਆ। ਆ ਲਓ ਜੀ, ਪਿਓਰ ਕਾਟਨ, 100% ਪਿਓਰ ਕਾਟਨ ਰਹਿਣ ਵਾਲੀ ਆ ਜੀ। ਬਹੁਤ ਸੋਹਣੀ ਲੁੱਕ ਦਾ ਇਹ ਵੀ ਸੂਟ ਆ। ਜਿੱਦਾਂ ਮਰਜ਼ੀ ਇਹਨੂੰ ਵੀ ਤੁਸੀਂ ਰੈਡੀ ਕਰਵਾਓ। ਘੇਰੇ ਦੇ ਉੱਤੇ ਜਸਟ ਇਹਦੇ ਹਲਕੀ ਜਿਹੀ ਲੇਸ ਰਹੇਗੀ, ਡਿਜ਼ਾਈਨਰ ਇਸ ਤਰ੍ਹਾਂ ਬਣਿਆ ਹੋਇਆ ਆ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ ਸੇਮ ਪਿਓਰ ਕਾਟਨ ਦਾ 3 ਮੀਟਰ ਦੇ ਲਾਗੇ ਬਾਟਮ ਤੇ ਪਿਓਰ ਕਾਟਨ ਦਾ ਰਹਿਣ ਵਾਲਾ ਇਹਦਾ ਕੰਬੀਨੇਸ਼ਨ ਦੇ ਵਿੱਚ ਦੁਪੱਟਾ, ਠੀਕ ਹੈ ਜੀ। ਤੇ ਅਗਲਾ ਸੂਟ ਤੁਹਾਨੂੰ ਦਿਖਾਨੀ ਆ ਮੈਂ। ਬਰਾਊਨ ਕਲਰ ਰਹੂਗਾ, ਕੰਬੀਨੇਸ਼ਨ ਰਹੂਗਾ ਇਹਦਾ ਵੀ ਰੈੱਡ ਦੇ ਨਾਲ, ਕੰਬੀਨੇਸ਼ਨ ਬਹੁਤ ਸੋਹਣੇ ਰਹਿਣ ਵਾਲੇ ਆ। ਆ ਲਓ ਜੀ, ਇਹ ਵੀ ਸਿੰਪਲ ਸੋਬਰ ਤੇ ਸਿੰਪਲ ਜਿਹਾ ਕਹਿ ਲਓ ਪੀਸ ਰਹੂਗਾ, ਕੁਝ ਨਹੀਂ ਬਣਿਆ ਹੋਇਆ ਇਹਦੇ ਤੇ ਵੀ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਰੈੱਡ ਦੇ ਨਾਲ ਇਹਦਾ ਕੰਬੀਨੇਸ਼ਨ ਰਹੂਗਾ, ਬਰਾਊਨ ਐਂਡ ਰੈੱਡ the combination ਆ। ਇਹ ਰਹੂਗਾ ਇਹਦਾ ਦੁਪੱਟਾ, ਪ੍ਰਾਈਸ ਰਹੂਗਾ ਇਹਦਾ ਵੀ ਸੇਮ, ਠੀਕ ਹੈ ਜੀ। ਤੇ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈ ਚੁੰਨੀ ਨੂੰ ਬਹੁਤ ਸੋਹਣੀ ਤਰੀਕੇ ਦੇ ਨਾਲ, ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈ। ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ ਇਹਦਾ ਤੇ ਪ੍ਰਾਈਸ ਰਹੂਗਾ ਇਹਦਾ ਵੀ 999 ਜੀ। ਤੇ ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, last but not the least, ਬਹੁਤ ਸਾਰੀ ਵੈਰਾਈਟੀ ਜਿਹੜੀ ਹੈਗੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਦੇਖ ਸਕਦੇ ਆ। ਬਹੁਤ ਸੋਹਣੇ ਸੋਹਣੇ ਸੂਟ ਸਾਡੇ ਕੋਲ ਸ਼ਾਪ ਤੇ ਅਵੇਲੇਬਲ ਹੋ ਚੁੱਕੇ ਨੇ। ਆ ਲਓ ਜੀ, ਪਿਓਰ ਕਾਟਨ ਦਾ ਸੂਟ ਰਹੂਗਾ, ਗਲੇ ਦੇ ਉੱਤੇ ਐਮਬ੍ਰੋਇਡਰੀ, ਪੂਰੇ ਸੂਟ ਨੂੰ ਹੀ ਐਮਬ੍ਰੋਇਡਰੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਥ੍ਰੈਡ ਦਾ ਪੂਰਾ ਕੰਮ ਰਹੂਗਾ, ਘੇਰਾ ਇਸ ਤਰ੍ਹਾਂ ਬਣਿਆ ਹੋਇਆ ਆ। ਕਲਰ ਰਹੂਗਾ ਰੈੱਡ ਔਰ ਰੈੱਡ ਕਲਰ ਦੀ ਨਾਲ ਰਹੂਗੀ ਬਾਟਮ ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਆ ਲਓ ਜੀ, ਬਹੁਤ ਪਿਆਰਾ ਸੂਟ ਹੈ, ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ ਜੀ। ਕੰਬੀਨੇਸ਼ਨ ਜਿੰਨਾ ਐਮਬ੍ਰੋਇਡਰੀ ਵਿੱਚ ਕਲਰ ਰਹਿਣਗੇ, ਉਨੇ ਹੀ ਦੁਪੱਟੇ ਵਿੱਚ ਕਲਰ ਰਹਿਣਗੇ, ਠੀਕ ਹੈ ਜੀ। ਤੇ ਪ੍ਰਾਈਸ ਰਹੂਗਾ ਇਹਨਾਂ ਦਾ 999। ਤੇ ਇਸ ਤੋਂ ਇਲਾਵਾ ਹੋਰ ਜ਼ਿਆਦਾ ਸੂਟ ਦੇਖਣ ਵਾਸਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਬਾਕੀ ਸਾਡੀ ਸ਼ਾਪ ਦਾ ਐਡਰੈਸ ਕਈ ਵਾਰੀ ਫੋਨ ਕਰਕੇ ਸਭ ਪੁੱਛਦੇ ਨੇ। ਸ਼ਾਪ ਦਾ ਸਾਡਾ ਐਡਰੈਸ ਰਹੂਗਾ ਮਹਾਰਾਜਾ ਰਣਜੀਤ ਸਿੰਘ ਨਗਰ, ITI college ਦੇ ਬੈਕ ਸਾਈਡ ਤੇ ਹੈ ਜੀ, ਨੀਅਰ ਰੇਲਵੇ ਲਾਈਨ ਆ। ਫੋਰ ਮੋਰ ਇਨਕੁਆਰੀ ਤੁਸੀਂ ਕਾਲ ਕਰ ਸਕਦੇ ਆ ਜੀ, ਠੀਕ ਹੈ ਜੀ। Thank you.